ਸੰਗਤ ਜੀ, ਦਰਸ਼ਨ ਕਰੋ ਰਾਤ ਦੇ ਚੁਪਹਿਰਾ ਸਾਹਿਬ ਜੀ ਦੇ, ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ। ਬਾਬਾ ਦੀਪ ਸਿੰਘ ਦੀ ਕਿਰਪਾ ਦੇਖੋ, ਇੱਥੇ ਹਰ ਪਾਸੇ ਤੁਹਾਨੂੰ ਪਿਆਰ ਹੀ ਪਿਆਰ ਵਿਖੇਗਾ। ਐ ਨਹੀਂ ਕਿ ਸੰਗਤਾਂ ਕੋਲੋਂ ਹੀ ਆਈਆਂ, ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ। ਬਾਬਾ ਦੀਪ ਸਿੰਘ ਦੇ ਦਰਬਾਰ ਪ੍ਰਤੱਖ ਹੈ। ਯਕੀਨ ਮੰਨਿਓ, ਸੱਚੇ ਦਿਲ ਨਾਲ ਆ ਕੇ ਜਿਹੜਾ ਇੱਥੇ ਬਾਣੀ ਪੜ੍ਹਦਾ, ਗੁਰੂ ਦੀ ਹਾਜ਼ਰੀ 'ਚ ਬਹਿੰਦਾ, ਗੁਰੂ ਉਹਦੇ ਸਾਰੇ ਕਾਜ ਸਵਾਰਦਾ। ਸੋਚ ਕੇ ਤੁਰੋਗੇ ਨਾ ਘਰੋਂ ਕਿ ਮੇਰਾ ਇਹ ਕੰਮ ਫਸਿਆ ਹੈ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਸੱਚੇ ਦਿਲ ਨਾਲ ਜਾ ਕੇ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜਾਓ ਕਿ ਬਾਬਾ ਜੀ ਤੁਸੀਂ ਜਾਣਦੇ ਹੋ, ਤੁਸੀਂ ਉਹ ਕਰਨਾ ਜੋ ਕਰਨਾ। ਉਹਨਾਂ ਨੇ ਆਪਣੇ ਆਪ ਹੀ ਸੰਭਾਲ ਲੈਣਾ, ਤੁਹਾਨੂੰ ਤੇ ਸੋਚਣ ਦੀ ਲੋੜ ਵੀ ਨਹੀਂ ਪੈਣੀ। ਸੱਚੀ ਗੱਲ ਜੇ, ਇੱਥੇ ਬਾਬਾ ਦੀਪ ਸਿੰਘ ਦਾ ਪ੍ਰਤੱਖ ਨਿਵਾਸ ਹੈ। ਅੱਖਾਂ ਚਾਹੀਦੀਆਂ ਵੇਖਣ ਵਾਲੀਆਂ, ਸੱਚੇ ਹਿਰਦੇ ਨਾਲ ਜਾਓਗੇ ਨਾ, ਨੀਅਤ ਸਾਫ਼ ਹੈ ਤੁਹਾਡੀ, ਅੱਖਾਂ ਬੰਦ ਕਰਕੇ ਬਹਿ ਜਾਓ, ਬਸ ਯਾਦ ਹੀ ਕਰੀ ਜਾਓ ਧੰਨ ਧੰਨ ਬਾਬਾ ਦੀਪ ਸਿੰਘ ਦੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੁਹਾਡੀ ਅੱਖਾਂ ਸਾਹਮਣੇ ਪ੍ਰਤੱਖ ਦਰਸ਼ਨ ਹੋਣਗੇ ਤੁਹਾਨੂੰ। ਜਿਹੜੇ ਦੁਨੀਆ ਦੇ ਹੱਥੋਂ ਹਾਰ ਜਾਂਦੇ ਨਾ, ਜਿਨ੍ਹਾਂ ਨੂੰ ਦੁਨੀਆ ਨਕਾਰਾ ਕਰ ਦਿੰਦੀ ਹੈ ਕਿ ਹੁਣ ਤੇਰੇ ਪੱਲੇ ਕੱਖ ਨਹੀਂਗਾ, ਤੂੰ ਕੁਛ ਨਹੀਂ ਕਰ ਸਕਦਾ, ਉਹਦੀ ਬਾਂਹ ਬਾਬਾ ਦੀਪ ਸਿੰਘ ਦੀ ਫੜਦੇ ਆ ਤੇ ਬਾਬਾ ਦੀਪ ਸਿੰਘ ਜੀ ਕਹਿੰਦੇ ਕੋਈ ਨਹੀਂ, ਮੈਂ ਤੈਨੂੰ ਆਪੇ ਸਾਂਭ ਲਾਂਗਾ। ਜਿੱਥੇ ਤੈਨੂੰ ਦੁਨੀਆ ਵਾਲਿਆਂ ਨੇ ਕਹਿ ਦਿੱਤਾ ਕਿ ਤੇਰਾ ਕੁਛ ਨਹੀਂ ਹੋਣਾ, ਤੇਰਾ ਸਭ ਕੁਝ ਮੈਂ ਕਰਕੇ ਦਿਖਾਵਾਂਗਾ। ਤੁਹਾਡੇ ਕਾਰਜ ਦੀ ਗਰੰਟੀ ਗੁਰੂ ਆਪ ਲੈਂਦਾ ਕਿ ਤੈਨੂੰ ਸੋਚਣ ਦੀ ਲੋੜ ਨਹੀਂ ਕਿ ਤੂੰ ਆਪਣੇ ਚੰਗੇ ਕਰਮ ਕਰੀ ਜਾ, ਨਾਮ ਜਪੀ ਜਾ, ਬਹਿ ਕੇ ਕਿਸੇ ਦਾ ਮਾੜਾ ਨਾ ਕਰ, ਤੇਰੇ ਸਾਰੇ ਕੰਮ ਕਰਨਾ ਮੇਰੀ ਜ਼ਿੰਮੇਵਾਰੀ ਹੈ। ਲੱਖਾਂ ਸੰਗਤਾਂ ਹਾਜ਼ਰੀਆਂ ਭਰ ਰਹੀਆਂ, ਇੰਨੀ ਪੋਜ਼ਿਟਿਵਿਟੀ ਆਲੇ ਦੁਆਲੇ, ਤੁਹਾਨੂੰ ਏਦਾਂ ਲੱਗੇਗਾ ਜਿੱਦਾਂ ਸਵਰਗ 'ਚ ਹੀ ਆਏ ਹੋ। ਕਿ ਤੁਹਾਡਾ ਮਨ ਜੇ ਦੁਖੀ ਵੀ ਹੋਇਆ ਹੈ ਨਾ, ਘਰੋਂ ਬੰਦਾ ਰੋ ਕੇ ਤੁਰਦਾ ਕਿ ਹੁਣ ਨਹੀਂ ਕੁਛ ਹੋ ਸਕਦਾ, ਮੈਂ ਯਕੀਨ ਦੇ ਨਾਲ ਕਹਿ ਸਕਦਾ, ਇੱਕ ਵਾਰੀ ਸੱਚੇ ਮਨ ਨਾਲ ਆ ਕੇ ਦੇਖੋ, ਤੁਹਾਡਾ ਮਨ ਇੱਥੇ ਬਹਿ ਕੇ ਆਵਾਜ਼ ਮਾਰੇਗਾ ਕਿ ਬਾਬਾ ਦੀਪ ਸਿੰਘ ਜੀ ਬੈਠੇ ਆ, ਸਭ ਕੁਝ ਹੋ ਸਕਦਾ। ਪਿਆਰ ਕਰਕੇ ਦੇਖੋ ਬਾਬਾ ਦੀਪ ਸਿੰਘ ਦੇ ਨਾਲ, ਫੇਰ ਦੇਖਣਾ ਤੁਹਾਡੀ ਜ਼ਿੰਦਗੀ ਨੂੰ ਕਿੱਥੋਂ ਦੀ ਕਿੱਥੇ ਲੈ ਜਾਂਦੇ। ਭਰੋਸਾ ਰੱਖਦੇ ਹੋ, ਪਿਆਰ ਕਰਦੇ ਹੋ ਨਾ ਬਾਬਾ ਦੀਪ ਸਿੰਘ ਦੇ ਨਾਲ, ਤੇ ਤੁਹਾਡੇ ਨਾਲ ਕੁਝ ਵੀ ਗਲਤ ਨਹੀਂ ਹੋਣ ਦੇਣਾ ਉਹਨਾਂ ਨੇ। ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।